ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਆਲੂ ਪਿਆਜ਼ ਵਾਲੀ ਕੜ੍ਹੀ। ਕੜ੍ਹੀ ਤਾਂ ਹਰ ਘਰ ਵਿੱਚ ਬਣਦੀ ਹੈ ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਬਣਦੀ ਹੈ, ਪਰ ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸਾਂਗੀ ਆਲੂ ਪਿਆਜ਼ ਵਾਲੀ ਕੜ੍ਹੀ ਬਣਾਉਣ ਦਾ, ਜੇਕਰ ਤੁਸੀਂ ਇਸ ਤਰੀਕੇ ਨਾਲ ਬਣਾ ਲਈ ਤਾਂ ਤੁਹਾਨੂੰ ਬਹੁਤ ਹੀ ਮਜ਼ਾ ਆਏਗਾ ਖਾਣ ਦਾ। ਤੇ ਮੈਂ ਕਿੱਦਾਂ ਬਣਾ ਰਹੀ ਹਾਂ, ਇਹਦੇ ਵਿੱਚ ਕੀ ਕੀ ਪਾ ਰਹੀ ਹਾਂ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਰੈਸਪੀ ਚੰਗੀ ਲੱਗੇ ਲਾਈਕ ਸ਼ੇਅਰ ਕਰਿਓ ਔਰ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਬਣਾਉਣ ਦੇ ਲਈ ਅੱਧਾ ਕਿਲੋ ਨਾਲੋਂ ਜ਼ਿਆਦਾ ਥੋੜ੍ਹਾ ਜਿਹਾ ਮੈਂ ਦਹੀਂ ਲਿਆ ਹੈ। ਇਹ ਘਰ ਦਾ ਜੰਮਿਆ ਹੋਇਆ ਫਰੈਸ਼ ਦਹੀਂ ਹੈ। ਤੁਸੀਂ ਇਹ ਕੜ੍ਹੀ ਜਿਹੜੀ ਹੈ ਲੱਸੀ ਦੇ ਨਾਲ ਵੀ ਬਣਾ ਸਕਦੇ ਹੋ। ਹੁਣ ਦਹੀਂ ਦੇ ਵਿੱਚ ਪਾਵਾਂਗੇ ਛੋਟੇ ਵਾਲੀਆਂ 2 ਕੜਛੀਆਂ ਬੇਸਣ ਦੀਆਂ। ਜੇਕਰ ਚਮਚ ਦੇ ਹਿਸਾਬ ਨਾਲ ਦੇਖੋ ਤੇ ਵੱਡੇ 4 ਚਮਚ ਬੇਸਣ ਜਿਹੜੇ ਇਹਦੇ ਵਿੱਚ ਪਾ ਦੇਣੇ ਆ। ਤੇ ਇਹਦੇ ਨਾਲ ਹੀ ਇਹਦੇ ਵਿੱਚ ਪਾ ਦੇਣੇ ਆ ਕੁਝ ਮਸਾਲੇ। ਅੱਧਾ ਚਮਚ ਧਨੀਆ ਪਾਊਡਰ ਦਾ ਪਾਵਾਂਗੇ, ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ ਦਾ, ਪੌਣਾ ਕੁ ਚਮਚ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਆਪਾਂ ਹਾਲੇ ਕੜ੍ਹੀ ਦੇ ਹਿਸਾਬ ਨਾਲ ਪਾ ਰਹੇ ਹਾਂ, ਆਲੂ ਪਿਆਜ਼ ਦੇ ਹਿਸਾਬ ਨਾਲ ਨਮਕ ਆਪਾਂ ਬਾਅਦ ਵਿੱਚ ਪਾਵਾਂਗੇ। 1 ਚਮਚ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਕਸੂਰੀ ਮੇਥੀ ਨੂੰ ਚੰਗੀ ਤਰ੍ਹਾਂ ਦੇ ਨਾਲ ਹੱਥ ਦੇ ਨਾਲ ਮਸਲ ਕੇ ਫਿਰ ਪਾਵਾਂਗੇ। ਇਸ ਤਰੀਕੇ ਨਾਲ ਜਿਹੜਾ ਕਸੂਰੀ ਮੇਥੀ ਦਾ ਫਲੇਵਰ ਬਹੁਤ ਵਧੀਆ ਨਿਕਲ ਕੇ ਆਉਂਦਾ, ਇਸ ਕਾਰਨ ਇਹਨੂੰ ਮਸਲ ਕੇ ਪਾਉਣਾ। ਹੁਣ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ। ਇਹਦੇ ਵਿੱਚ ਬੇਸਣ ਦੀ ਕੋਈ ਵੀ ਗੁਠਲੀ ਜਿਹੜੀ ਉਹ ਨਹੀਂ ਰਹਿਣੀ ਚਾਹੀਦੀ। ਇਸ ਤਰੀਕੇ ਦੇ ਨਾਲ ਇਹਨੂੰ ਮਿਕਸ ਕਰਨਾ ਤੇ ਨਾ ਹੀ ਦਹੀਂ ਦੀ ਕੋਈ ਫੁਟਕੜੀ ਜਿਹੜੀ ਇਹਦੇ ਵਿੱਚ ਹੋਣੀ ਚਾਹੀਦੀ ਹੈ। ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਵਿਸਕਰ ਦੇ ਨਾਲ ਘੋਲ ਲੈਣਾ। ਤੇ ਮੈਂ ਤੁਹਾਨੂੰ ਕੜਛੀ ਦੇ ਨਾਲ ਦਿਖਾਉਂਦੀ ਹਾਂ ਕਿਸ ਤਰੀਕੇ ਦਾ ਮਿਕਸਚਰ ਜਿਹੜਾ ਹੋਣਾ ਚਾਹੀਦਾ ਹੈ। ਨਾ ਤੇ ਇਹਦੇ ਵਿੱਚ ਬੇਸਣ ਦੀ ਕੋਈ ਗੁਠਲੀ ਤੇ ਨਾ ਹੀ ਇਹਦੇ ਵਿੱਚ ਦਹੀਂ ਦੀ ਕੋਈ ਫੁਟਕੜੀ ਜਿਹੜੀ ਉਹ ਬਚਣੀ ਚਾਹੀਦੀ ਹੈ। ਇਹ ਦੇਖੋ ਕਿੰਨਾ ਵਧੀਆ ਇੱਕਦਮ ਕਲੀਨ ਜਿਹੜਾ ਇਹ ਪੇਸਟ ਬਣ ਕੇ ਤਿਆਰ ਹੋਇਆ। ਹੁਣ ਇਹਦੇ ਵਿੱਚ ਅੱਧਾ ਕੁ ਲੀਟਰ ਪਾਣੀ ਜਿਹੜਾ ਹਾਲੇ ਪਾ ਦਿੰਦੇ ਹਾਂ, ਬਾਕੀ ਦਾ ਪਾਣੀ ਬਾਅਦ ਵਿੱਚ ਪਾਵਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਘੋਲ ਲਵਾਂਗੇ। ਤੇ ਸਾਰਾ ਮਿਕਸਚਰ ਜਿਹੜਾ ਇਹਨੂੰ ਆਪਾਂ ਕੁੱਕਰ ਦੇ ਵਿੱਚ ਪਾਉਣਾ ਹੈ। ਤੁਸੀਂ ਇਹਨੂੰ ਕੜਾਹੀ ਦੇ ਵਿੱਚ ਵੀ ਬਣਾ ਸਕਦੇ ਹੋ ਕੜ੍ਹੀ। ਇਹ ਸਾਰਾ ਮਿਕਸਚਰ ਕੁੱਕਰ ਦੇ ਵਿੱਚ ਪਾਉਣ ਤੋਂ ਬਾਅਦ ਅੱਧਾ ਲੀਟਰ ਪਾਣੀ ਦੇ ਵਿੱਚ ਹੋਰ ਪਾ ਦਿੰਦੇ ਹਾਂ। ਅੱਧਾ ਕਿਲੋ ਦਹੀਂ ਦੇ ਵਿੱਚ 1 ਲੀਟਰ ਪਾਣੀ ਜਿਹੜਾ ਮੈਂ ਪਾ ਦਿੱਤਾ ਆ। ਜੇਕਰ ਦਹੀਂ ਖੱਟਾ ਆ ਤਾਂ ਫਿਰ ਤੁਸੀਂ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਹੋਰ ਵੀ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਹਿਲਾਉਂਦੇ ਹੋਏ ਜਿਹੜਾ ਹੈ ਹਾਈ ਫਲੇਮ ਦੇ ਉੱਤੇ ਇੱਕ ਉਬਾਲ ਆਉਣ ਤੱਕ ਵੇਟ ਕਰਨਾ। ਇਹਨੂੰ ਉਦੋਂ ਤੱਕ ਛੱਡਣਾ ਬਿਲਕੁਲ ਨਹੀਂ ਹੈ, ਕਿਉਂਕਿ ਆਪਾਂ ਕੜ੍ਹੀ ਜਿਹੜੀ ਹੈ ਦਹੀਂ ਦੇ ਨਾਲ ਬਣਾ ਰਹੇ ਹਾਂ ਤੇ ਦਹੀਂ ਜਿਹੜਾ ਜਦੋਂ ਉਬਾਲ ਆਉਂਦਾ ਤੇ ਫਟ ਜਾਂਦਾ। ਇਸ ਕਾਰਨ ਇਹਨੂੰ ਲਗਾਤਾਰ ਚਲਾਉਂਦੇ ਹੋਏ ਜਿਹੜਾ ਹੈ ਉਬਾਲ ਆਉਣ ਤੱਕ ਜਿਹੜਾ ਹੈ ਪਕਾਉਣਾ ਹੈ। ਇਹਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ ਤੇ ਹਾਲੇ ਹੀ ਦੇਖੋ ਕੜ੍ਹੀ ਦਾ ਰੰਗ ਕਿੰਨਾ ਵਧੀਆ ਪੀਲਾ ਪੀਲਾ ਜਿਹੜਾ ਦਿਖ ਰਿਹਾ ਹੈ। ਹੁਣ ਆਪਾਂ ਜਿਹੜੀ ਕੜ੍ਹੀ ਹੈ ਇਹਨੂੰ ਦੂਸਰੀ ਗੈਸ 'ਤੇ ਸ਼ਿਫਟ ਕਰ ਦਿੰਦੇ ਹਾਂ ਤੇ ਇਸ ਪਾਸੇ ਆਪਾਂ ਆਲੂ ਪਿਆਜ਼ ਨੂੰ ਤੜਕਾ ਲਗਾ ਕੇ ਤਿਆਰ ਕਰ ਲੈਂਦੇ ਹਾਂ। ਇਸ ਤਰੀਕੇ ਦੇ ਨਾਲ ਕੜ੍ਹੀ ਜਿਹੜੀ ਹੈ ਬਹੁਤ ਹੀ ਜਲਦੀ ਬਣਦੀ ਹੈ, ਝਟਪਟ ਕੜ੍ਹੀ ਬਣ ਕੇ ਤਿਆਰ ਹੋ ਜਾਂਦੀ ਹੈ, ਕਿਉਂਕਿ ਦੋਨਾਂ ਗੈਸਾਂ ਦੇ ਉੱਤੇ ਅਲੱਗ-ਅਲੱਗ ਜਿਹੜਾ ਇਹ ਕੰਮ ਹੋ ਜਾਂਦਾ। ਇੱਕ ਪਾਸੇ ਕੜ੍ਹੀ ਉਬਲਦੀ ਹੈ, ਦੂਜੇ ਪਾਸੇ ਆਲੂ ਪਿਆਜ਼ ਨੂੰ ਜਿਹੜਾ ਤੜਕਾ ਲਗਾ ਕੇ ਤਿਆਰ ਕਰ ਲੈਣਾ। ਤੇ ਇਹਦੇ ਲਈ ਤੇਲ ਜਿਹੜਾ ਗਰਮ ਕਰਨ ਲਈ ਪਹਿਲੇ ਰੱਖ ਦਿੰਦੇ ਹਾਂ। ਵੱਡੇ 2 ਚਮਚ ਮੈਂ ਸਰ੍ਹੋਂ ਦਾ ਤੇਲ ਜਿਹੜਾ ਇਹਦੇ ਵਿੱਚ ਪਾਇਆ ਤੇ ਇਹਨੂੰ ਧੂੰਆਂ ਆਉਣ ਤੱਕ ਚੰਗੀ ਤਰ੍ਹਾਂ ਗਰਮ ਕਰਨਾ। ਤੁਸੀਂ ਜਿਹੜਾ ਕੁਕਿੰਗ ਆਇਲ ਖਾਂਦੇ ਹੋ ਉਹੀ ਪਾ ਲਿਓ। ਹੁਣ ਮੈਂ 6-7 ਜਿਹੜੇ ਆਲੂ ਲਏ ਆ, ਜਿਨ੍ਹਾਂ ਨੂੰ ਮੀਡੀਅਮ ਸਾਈਜ਼ ਦੇ ਟੁਕੜਿਆਂ ਦੇ ਵਿੱਚ ਕੱਟ ਕਰ ਲਿਆ ਤੇ ਇਹ ਇਹਦੇ ਵਿੱਚ ਪਾ ਦਿੰਦੇ ਆ ਫਰਾਈ ਕਰਨ ਵਾਸਤੇ।
ਆਲੂ ਦੇ ਟੁਕੜੇ ਨਾ ਤਾਂ ਮੋਟੇ, ਨਾ ਹੀ ਜ਼ਿਆਦਾ ਪਤਲੇ ਆ। ਤੇ ਆਲੂ ਜਿਹੜੇ ਇਹਨਾਂ ਨੂੰ ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਇਹ 90% ਤੱਕ ਪੱਕ ਨਹੀਂ ਜਾਂਦੇ ਔਰ ਇਹਨਾਂ ਉੱਤੇ light light brown brown colour ਦੇ ਸਪੋਟ ਜਿਹੜੇ ਨਹੀਂ ਆ ਜਾਂਦੇ, ਉਦੋਂ ਤੱਕ ਇਹਨਾਂ ਨੂੰ ਪਕਾਉਣਾ, ਫਰਾਈ ਕਰਨਾ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਦੱਸਣਾ ਬਿਲਕੁਲ ਵੀ ਨਾ ਭੁੱਲਿਆ ਕਰੋ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਆਲੂ ਜਿਹੜੇ ਮੈਂ ਥੋੜ੍ਹੇ ਜਿਹੇ ਫਰਾਈ ਕੀਤੇ, 6 ਮਿੰਟ ਹੋਏ ਇਹਨਾਂ ਨੂੰ ਫਰਾਈ ਕਰਦੇ, ਹਾਲੇ ਥੋੜ੍ਹੀ ਜਿਹੀ ਕਸਰ ਹੈ ਤੇ ਇਹਨਾਂ ਨੂੰ ਮੈਂ ਹੋਰ ਪਕਾ ਲਿਆ 2-3 ਮਿੰਟ ਲਈ। ਤੇ ਆਲੂ 90% ਤੱਕ ਜਿਹੜੇ ਆ ਪੱਕ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਲਾਈਟ ਲਾਈਟ ਸਪੌਟ ਜਿਹੜੇ ਇਹਨਾਂ ਦੇ ਉੱਤੇ ਜਿਹੜੇ ਉਹ ਵੀ ਆ ਗਏ ਆ। ਇਹਨਾਂ ਨੂੰ ਅਲੱਗ ਪਲੇਟ ਦੇ ਵਿੱਚ ਆਪਾਂ ਕੱਢ ਲੈਂਦੇ ਹਾਂ। ਬਾਕੀ ਜਿਹੜੇ 10% ਕੱਚੇ ਰਹਿ ਗਏ, ਇਹ ਆਪਾਂ ਪਿਆਜ਼ ਦੇ ਨਾਲ ਪਕਾ ਲਵਾਂਗੇ। ਆਲੂ ਜਿਹੜੇ ਇਹਨਾਂ ਨੂੰ ਸਾਰਾ ਜਿੰਨਾ ਪਕਾਉਣਾ ਇਹਨਾਂ ਨੂੰ ਪਹਿਲੇ ਹੀ ਪਕਾ ਲੈਣਾ। ਜਦੋਂ ਇਹ ਕੜ੍ਹੀ ਦੇ ਵਿੱਚ ਮਿਕਸ ਹੋ ਜਾਂਦੇ ਆ ਤੇ ਫਿਰ ਇਹ ਪੱਕਦੇ ਨਹੀਂ ਹੈ, ਕੱਚੇ ਰਹਿ ਜਾਂਦੇ, ਇਸ ਕਾਰਨ ਇਹਨਾਂ ਨੂੰ ਪਹਿਲੇ ਹੀ ਪਕਾ ਲੈਣਾ ਜਿੰਨਾ ਪਕਾਉਣਾ। ਮੈਂ ਇਹਦੇ ਵਿੱਚ ਹੋਰ ਤੇਲ ਨਹੀਂ ਪਾਇਆ, ਉਸੇ ਤੇਲ ਦੇ ਵਿੱਚ ਮੈਂ ਅੱਧਾ ਚਮਚ ਮੇਥਰੇ, ਅੱਧਾ ਚਮਚ ਸਾਬਤ ਧਨੀਆ, ਅੱਧਾ ਚਮਚ ਜੀਰਾ ਤੇ 2 ਸਾਬਤ ਲਾਲ ਮਿਰਚਾਂ ਜਿਹੜੀਆਂ ਇਹ ਪਾ ਰਹੀ ਹਾਂ। ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ। ਤੇ ਇਹਦੇ ਵਿੱਚ 1 ਚਮਚ ਬਰੀਕ ਬਰੀਕ ਕੱਟਿਆ ਹੋਇਆ ਲਸਣ ਤੇ 1 ਚਮਚ ਬਰੀਕ ਬਰੀਕ ਕੱਟਿਆ ਹੋਇਆ ਜਿਹੜਾ ਅਦਰਕ ਹੈ ਉਹ ਪਾ ਦੇਣਾ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਵੀ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ ਖੜੇ ਮਸਾਲਿਆਂ ਦੇ ਨਾਲ। ਤੇ ਜਦੋਂ ਲਸਣ ਅਦਰਕ ਫਰਾਈ ਹੋ ਜਾਏਗਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਮੈਂ 3 ਹਰੀਆਂ ਮਿਰਚਾਂ ਇਹਦੇ ਵਿੱਚ ਪਾ ਰਹੀ ਹਾਂ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਹਰੀ ਮਿਰਚ ਪਾ ਲਿਓ, ਜਿੰਨਾ ਤਿੱਖਾ ਖਾਣਾ ਪਸੰਦ ਕਰਦੇ ਉਸੇ ਹਿਸਾਬ ਨਾਲ ਹਰੀ ਮਿਰਚ ਪਾ ਲਿਓ। ਤੇ 6-7 ਜਿਹੜੇ ਪਿਆਜ਼ ਇਹ ਇਹਦੇ ਵਿੱਚ ਪਾ ਦਿੰਦੇ ਹਾਂ ਕੱਟੇ ਹੋਏ। ਛੋਟੇ ਸਾਈਜ਼ ਦੇ ਮੈਂ ਪਿਆਜ਼ ਲਏ, ਇਸ ਕਾਰਨ ਮੈਂ 6-7 ਲਏ। ਜੇਕਰ ਤੁਸੀਂ ਵੱਡੇ ਸਾਈਜ਼ ਦੇ ਲੈ ਰਹੇ ਹੋ ਤਾਂ 3 ਜਾਂ 4 ਪਿਆਜ਼ ਪਾ ਲਿਓ। ਹੁਣ ਇਹ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਪਿਆਜ਼ ਜਿਹੜੇ ਮਿਕਸ ਕਰਾਂਗੇ। ਗੈਸ ਮੈਂ ਬਿਲਕੁਲ ਲੋ ਕਰ ਦਿੱਤੀ ਹੈ। ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾਣੇ ਆ। ਅੱਧਾ ਕੁ ਚਮਚ ਨਮਕ ਪਾਵਾਂਗੇ, ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ। ਨਮਕ ਦੇਖ ਕੇ ਪਾਣਾ ਕਿਉਂਕਿ ਆਪਾਂ ਪਹਿਲੇ ਵੀ ਕੜ੍ਹੀ ਵਿੱਚ ਨਮਕ ਜਿਹੜਾ ਪਾਇਆ ਹੋਇਆ। 1/4 ਚਮਚ ਗਰਮ ਮਸਾਲਾ ਪਾਣਾ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ। ਹੁਣ ਇਹ ਸਾਰੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਮਿਕਸ ਕਰਾਂਗੇ। 1 ਮਿੰਟ ਲਈ ਮਸਾਲਿਆਂ ਨੂੰ ਪਿਆਜ਼ ਦੇ ਨਾਲ ਪਕਾ ਲੈਣਾ। ਸਿਰਫ 1 ਮਿੰਟ ਪਕਾਉਣਾ, ਇਸ ਤੋਂ ਵੱਧ ਨਹੀਂ ਪਕਾਉਣਾ, ਨਹੀਂ ਤਾਂ ਫਿਰ ਮਸਾਲੇ ਜਿਹੜੇ ਉਹ ਜਲ ਜਾਣਗੇ। 1 ਮਿੰਟ ਪਕਾਉਣ ਤੋਂ ਬਾਅਦ ਹੁਣ ਇਹਦੇ ਵਿੱਚ ਆਲੂ ਜਿਹੜੇ ਫਰਾਈ ਕਰਕੇ ਰੱਖੇ ਇਹ ਪਾ ਦੇਣੇ ਆ। ਪਿਆਜ਼ ਹਲਕੇ ਜਿਹੇ ਸੌਫਟ ਹੋ ਗਏ ਆ ਤੇ ਆਲੂ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਮਿਕਸ ਕਰਨਾ।
ਮਿਕਸ ਕਰਨ ਤੋਂ ਬਾਅਦ ਦੇਖ ਲੈਂਦੇ ਹਾਂ, ਜੇਕਰ ਮਸਾਲਾ ਜਿਹੜਾ ਹੈ ਸੁੱਕਾ ਸੁੱਕਾ ਲੱਗਾ ਤਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਪਾ ਦਿੰਦੇ ਹਾਂ ਤੇ ਲੋ ਫਲੇਮ ਦੇ ਉੱਤੇ ਇਹਨਾਂ ਨੂੰ ਪਕਾਉਣਾ। ਤੇ ਮੈਂ ਅੱਧੀ ਕੁ ਕੌਲੀ ਪਾਣੀ ਇਹਦੇ ਵਿੱਚ ਪਾ ਰਹੀ ਹਾਂ, ਕਿਉਂਕਿ ਮਸਾਲਾ ਜਿਹੜਾ ਹੈ ਸਾਰਾ ਤੜਕਾ ਜਿਹੜਾ ਹੈ ਸੁੱਕਾ ਸੁੱਕਾ ਹੈ, ਜਿਹੜੇ ਮਸਾਲੇ ਇਹ ਜਲ ਸਕਦੇ ਇਸ ਤਰੀਕੇ ਦੇ ਨਾਲ। ਇਸ ਕਾਰਨ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਪਾਉਣਾ, ਅੱਧੀ ਕੌਲੀ ਨਾਲੋਂ ਵੀ ਘੱਟ ਪਾਣੀ ਜਿਹੜਾ ਮੈਂ ਇਹਦੇ ਵਿੱਚ ਪਾ ਦਿੱਤਾ ਹੈ। ਹੁਣ ਮੀਡੀਅਮ ਗੈਸ ਦੇ ਉੱਤੇ ਇਹਨਾਂ ਨੂੰ ਪਕਾਵਾਂਗੇ ਜਦੋਂ ਤੱਕ ਪਾਣੀ ਜਿਹੜਾ ਸੁੱਕ ਨਹੀਂ ਜਾਂਦਾ ਔਰ ਆਲੂ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਗਲ ਨਹੀਂ ਜਾਂਦੇ ਉਦੋਂ ਤੱਕ। ਇਹਨਾਂ ਨੂੰ ਮੈਂ ਮੀਡੀਅਮ ਫਲੇਮ ਤੇ 2-3 ਮਿੰਟ ਲਈ ਪਕਾ ਲਿਆ। ਪਾਣੀ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਸੁੱਕ ਗਿਆ ਔਰ ਤੜਕਾ ਜਿਹੜਾ ਸਾਡਾ ਬਹੁਤ ਹੀ ਵਧੀਆ ਤਿਆਰ ਹੋ ਗਿਆ। ਹੁਣ ਗੈਸ ਬੰਦ ਕਰ ਦਿੰਦੇ ਹਾਂ ਔਰ ਦੂਜੇ ਪਾਸੇ ਸਾਡੀ ਕੜ੍ਹੀ ਜਿਹੜੀ ਉਬਲ ਰਹੀ ਹੈ, ਰਿੱਝ ਰਹੀ ਹੈ ਚੰਗੀ ਤਰ੍ਹਾਂ ਦੇ ਨਾਲ। ਰਿੱਝਦੇ ਹੋਏ 20 ਮਿੰਟ ਹੋ ਗਏ ਆ ਕੜ੍ਹੀ ਨੂੰ। ਤੁਸੀਂ ਦੇਖ ਸਕਦੇ ਹੋ ਕੜ੍ਹੀ ਦਾ ਟੈਕਸਚਰ, ਕੜ੍ਹੀ ਦਾ ਰੰਗ ਦੇਖੋ ਕਿੰਨਾ ਵਧੀਆ ਆਇਆ। ਹਾਲੇ ਦੇਖਣ ਦੇ ਵਿੱਚ ਥੋੜ੍ਹੀ ਪਤਲੀ ਲੱਗ ਰਹੀ ਹੈ, ਜਦੋਂ ਜਦੋਂ ਇਹ ਠੰਡੀ ਹੋਏਗੀ ਉੱਦਾਂ ਉੱਦਾਂ ਹੀ ਇਹ ਗਾੜ੍ਹੀ ਹੁੰਦੀ ਜਾਂਦੀ ਹੈ, ਇਸ ਕਾਰਨ ਇਹਨੂੰ ਜ਼ਿਆਦਾ ਪਕਾਉਣਾ ਨਹੀਂ ਹੈ। ਹੁਣ ਮੈਂ ਤੜਕਾ ਜਿਹੜਾ ਇਹਦੇ ਵਿੱਚ ਪਾ ਦਿੱਤਾ ਤੇ 4 ਤੋਂ 5 ਮਿੰਟ ਇਹਨੂੰ ਹੋਰ ਪਕਾਵਾਂਗੇ ਆਪਾਂ ਤੜਕੇ ਦੇ ਨਾਲ, ਤਾਂ ਕਿ ਤੜਕੇ ਦੇ ਵਿੱਚ ਜਿੰਨੇ ਵੀ ਮਸਾਲੇ ਆਪਾਂ ਪਾਏ ਆ ਸਾਰਿਆਂ ਦਾ ਫਲੇਵਰ ਜਿਹੜਾ ਕੜ੍ਹੀ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਆ ਜੇ। ਤੇ ਗੈਸ ਮੀਡੀਅਮ ਕਰਕੇ ਇਹਨੂੰ 4-5 ਮਿੰਟ ਲਈ ਹੋਰ ਪਕਾ ਲੈਂਦੇ ਹਾਂ। 4 ਮਿੰਟ ਇਹਨੂੰ ਮੈਂ ਹੋਰ ਪਕਾਇਆ ਤਾਂ ਤੁਸੀਂ ਦੇਖੋ ਕੜ੍ਹੀ ਸਾਡੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇਹਦੇ ਉੱਤੇ ਕਲਰ ਦੇਖੋ ਕਿੰਨਾ ਵਧੀਆ ਆਇਆ ਹੈ, ਸਾਈਡਾਂ ਤੇ ਤੇਲ ਜਿਹੜਾ ਤੈਰ ਰਿਹਾ, ਇਹ ਨਿਸ਼ਾਨੀ ਹੁੰਦੀ ਹੈ ਕਿ ਕੜ੍ਹੀ ਸਾਡੀ ਜਿਹੜੀ ਹੈ ਬਣ ਕੇ ਤਿਆਰ ਹੈ ਤੇ ਬਹੁਤ ਹੀ ਵਧੀਆ ਕੜ੍ਹੀ ਬਣ ਕੇ ਤਿਆਰ ਹੋਈ ਹੈ। ਹੁਣ ਗੈਸ ਜਿਹੜੀ ਹੈ ਬੰਦ ਕਰ ਦਿੰਦੇ ਹਾਂ ਤੇ ਇਹਦੇ ਵਿੱਚ ਬਰੀਕ ਬਰੀਕ ਕੱਟਿਆ ਹਰਾ ਧਨੀਆ ਪਾ ਦਿੰਦੇ ਹਾਂ। ਹਰਾ ਧਨੀਆ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਣਾ ਹੈ ਤੇ ਇਹਨੂੰ ਗਰਮਾ ਗਰਮ ਤੁਸੀਂ ਚੌਲਾਂ ਦੇ ਨਾਲ ਜਾਂ ਫਿਰ ਫੁਲਕੇ ਦੇ ਨਾਲ ਇੰਜੋਏ ਕਰਿਓ। ਬਹੁਤ ਹੀ ਟੇਸਟੀ ਕੜ੍ਹੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਕੜ੍ਹੀ ਕਿੱਦਾਂ ਦੀ ਬਣੀ ਸੀ। ਜੇਕਰ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ।